Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਸੰਗਰਾਂਦ ਦਾ ਪਵਿੱਤਰ ਦਿਹਾੜਾ, ਤੇ ਉਹਦੇ ਵਾਸਤੇ ਕੀ ਅਸੀਂ ਕਰ ਰਹੇ ਹਾਂ, ਅੱਜ ਸੂਜੀ ਦਾ ਜਿਹੜਾ ਹੈ ਕੜਾਹ ਪ੍ਰਸ਼ਾਦ ਬਣਾ ਰਹੇ ਹਾਂ, ਕਿਉਂਕਿ ਬੱਚੇ ਕਹਿ ਰਹੇ ਸੀ ਕਿ ਆਟੇ ਦਾ ਨਹੀਂ ਖਾਣਾ, ਤੁਸੀਂ ਸੂਜੀ ਦਾ ਬਣਾਓ। ਇਸ ਲਈ ਮੈਂ ਸੂਜੀ ਦਾ ਜਿਹੜਾ ਬਣਾ ਕੇ ਦੇਣ ਲੱਗੀ ਹਾਂ ਤੇ ਬਿਲਕੁਲ ਥੋੜਾ ਜਿਹਾ ਹੀ ਬਣਾਵਾਂਗੇ, ਬਹੁਤ ਜ਼ਿਆਦਾ ਨਹੀਂ। ਗੈਸ ਤੇ ਆਪਾਂ ਕੜਾਈ ਰੱਖ ਲਈ ਸੀ ਵਾਸ਼ ਕਰਕੇ, ਗੈਸ ਔਨ ਕਰ ਲਿਆ, ਦੇਸੀ ਘਿਓ ਵਿੱਚ ਪਾਤਾ ਹੋਇਆ। ਦੇਖੋ, ਛੋਟੀ ਜੀ ਕਟੋਰੀ ਲਈ ਹੈ ਮੈਂ ਸਟੀਲ ਦੀ, ਕਿਉਂਕਿ ਤੁਹਾਨੂੰ ਪਹਿਲਾਂ ਵੀ ਮੈਂ ਬਹੁਤ ਵਾਰ ਦੱਸ ਚੁੱਕੀ ਹਾਂ ਕਿ ਜਿਹੜੇ ਬੱਚੇ ਆ ਜਾਂ ਅਸੀਂ ਫੈਮਿਲੀ ਆ ਘਰ ਦੀ, ਬਹੁਤ ਘੱਟ ਮਿੱਠਾ ਖਾਂਦੇ ਆ। ਇਸ ਲਈ ਮੈਂ ਥੋੜਾ ਜਿਹਾ ਹੀ ਬਣਾ ਰਹੀ ਹਾਂ, ਬਹੁਤ ਜ਼ਿਆਦਾ ਨਹੀਂ। ਠੀਕ ਹੈ ਜੀ। ਅਸੀਂ ਬਣਾ ਰਹੇ ਅੱਜ ਕਿ ਮੈਂ ਕਿਹਾ ਚਲੋ ਸੰਗਰਾਂਦ ਦਾ ਹੈਗਾ ਦਿਨ ਤੇ ਚਲੋ ਬੱਚਿਆਂ ਨੇ ਮੰਗਿਆ ਤੇ ਬਣਾ ਲੈਂਦੇ ਆ। ਕਹਿੰਦੇ ਹਲਕਾ ਹਲਕਾ ਖਾਵਾਂਗੇ, ਥੋੜਾ ਹੀ ਬਣਾਇਓ। ਤੇ ਜੇ ਘਿਓ ਘੱਟ ਲੱਗੇ ਤੇ ਆਪਾਂ ਫਿਰ ਤੋਂ ਪਾ ਸਕਦੇ ਹਾਂ, ਥੋੜਾ ਜਿਹਾ ਪਾ ਹੀ ਲੈਂਦੇ ਆ, ਵਧੀਆ ਲੱਗਦਾ ਹੈ। ਬਾਕੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਹੀ। ਤੇ ਬਹੁਤ ਵਧੀਆ ਟੇਸਟ ਲੱਗਦਾ ਜੀ ਇਹਦਾ। ਆਟੇ ਦਾ ਵੀ ਬਹੁਤ ਵਧੀਆ ਲੱਗਦਾ, ਉਹ ਤੇ ਗੁਰਦੁਆਰਾ ਸਾਹਿਬ ਤੋਂ ਆਪਾਂ ਖਾ ਹੀ ਲਿਆ ਸੀਗਾ, ਇਸ ਲਈ ਹੁਣ ਅਸੀਂ ਘਰੇ ਬਣਾ ਰਹੇ ਹਾਂ ਸੂਜੀ ਦਾ। ਬਸ ਇਹਨੂੰ ਇਦਾਂ ਮੀਡੀਅਮ ਫਲੇਮ ਤੇ ਅਸੀਂ ਮਤਲਬ ਬਰਾਊਨ ਕਰ ਲਾਂਗੇ। ਮੈਂ ਬਹੁਤ ਜ਼ਿਆਦਾ ਬਰਾਊਨ ਨਹੀਂ ਇਹਨੂੰ ਕਰਦੀ ਹੁੰਦੀ, ਕਿਉਂਕਿ ਇਹ ਥੋੜਾ ਕੱਚਾ ਕੱਚਾ ਟੇਸਟੀ ਲੱਗਦਾ ਹੈ। ਤੇ ਜਦੋਂ ਘਰ ਦੇ ਵਿੱਚ ਮਹਿਮਾਨ ਆਏ ਹੋਣ ਤੇ ਫਿਰ ਤੇ ਉਹਨਾਂ ਵਾਸਤੇ ਸੇਮ ਹੀ ਬਣਾਉਣਾ ਪੈਂਦਾ ਹੈ, ਚੰਗੀ ਤਰ੍ਹਾਂ ਬਰਾਊਨ ਕਰਕੇ, ਕਿ ਜਿਵੇਂ ਵਿੱਚ ਮਤਲਬ ਜੁੜੇ ਨਾ ਹਲਵਾ ਕਿੱਦਾਂ ਵੀ, ਹਨਾ। ਇਹ ਤੇ ਆਪਾਂ ਹੀ ਖਾਣਾ ਆ, ਬੱਚਿਆਂ ਨੇ, ਇਸ ਕਰਕੇ ਅਸੀਂ ਇਹਨੂੰ ਕਿਸੇ ਵੀ ਤਰੀਕੇ ਨਾਲ ਜਿੱਦਾਂ ਵੀ ਸਾਨੂੰ ਪਸੰਦ ਅਸੀਂ ਬਣਾ ਸਕਦੇ ਹਾਂ। ਬਾਕੀ ਮੈਂ ਇਦਾਂ ਬਹੁਤ ਸਾਰੇ ਜਿਹੜੇ ਹਲਵੇ ਬਣਾਏ ਸੀਗੇ, ਇੱਕ ਮੈਂ ਵੇਸਣ ਦਾ ਵੀ ਬਣਾਇਆ ਸੀਗਾ, ਇੱਕ ਮੱਕੀ ਦੇ ਆਟੇ ਦਾ ਵੀ ਐਵੇਂ ਬਣ ਜਾਂਦਾ ਹੈ ਜੀ। ਉਹ ਤੁਸੀਂ ਜ਼ਰੂਰ ਟਰਾਈ ਕਰਿਓ। ਬਸ ਜਿਵੇਂ ਜਿਵੇਂ ਮੈਂ ਆ ਸੂਜੀ ਪਾਈ ਹੈ, ਘਿਓ ਪਾਇਆ, ਇਦਾਂ ਹੀ ਤੁਸੀਂ ਮੱਕੀ ਦਾ ਆਟਾ ਪਾਉਣਾ ਤੇ ਇੱਕ ਹੀ ਬਰਤਨ ਰੱਖਣਾ ਹੈ ਜਿਹਦੇ ਨਾਲ ਤੁਸੀਂ ਇਹਨੂੰ ਨਾਪ ਸਕਦੇ ਹੋ। ਜਿਵੇਂ ਸੂਜੀ, ਵੇਸਣ, ਮੱਕੀ ਦਾ ਆਟਾ, ਤੇ ਇੱਕ ਉਸੇ ਬਰਤਨ ਦੇ ਨਾਲ ਹੀ ਆਪਾਂ ਚੀਨੀ ਨੂੰ ਨਾਪਣਾ ਆ। ਪਰ ਤੁਸੀਂ ਟਰਾਈ ਜ਼ਰੂਰ ਕਰਿਓ ਮੱਕੀ ਦੇ ਆਟੇ ਦਾ ਇਦਾਂ ਹਲਵਾ ਬਣਾਉਣਾ, ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ, ਕਿਉਂਕਿ ਉਹ ਵੀ ਸੂਜੀ ਦੇ ਬਰਾਬਰ ਹੀ ਹੋ ਜਾਂਦਾ ਆ, ਕਿ ਇੰਨਾ ਕਿ ਮੋਟਾ ਮੋਟਾ ਹੁੰਦਾ ਸੂਜੀ ਜਿੰਨਾ ਹੀ ਉਹ ਵੀ, ਤੇ ਬਹੁਤ ਵਧੀਆ ਲੱਗਦਾ, ਉਹਦੀ ਸਮੈਲ ਵੀ ਬਹੁਤ ਵਧੀਆ ਹੁੰਦੀ ਹੈ ਜੀ। ਹਾਂਜੀ, ਬਰਾਊਨ ਹੋ ਗਿਆ ਹੋਇਆ, ਮੈਂ ਇੰਨਾ ਕੀ ਬਰਾਊਨ ਕਰਨਾ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਪਾਣੀ। ਪਾਣੀ ਦਾ ਮੈਂ ਇੱਕ ਗਲਾਸ ਪਾਤਾ ਹੋਇਆ। ਤੇ ਹੁਣ ਉਹੀ ਕਟੋਰੀ ਜਿਹੜੀ ਹੈ ਮੈਂ ਚੀਨੀ ਦੀ ਪਾ ਰਹੀ ਹਾਂ।
ਇਹਨੂੰ ਅਸੀਂ ਇਸ ਤਰ੍ਹਾਂ ਮਿਕਸ ਕਰਦੇ ਹੋਏ ਪਕਾ ਲਵਾਂਗੇ ਜੀ। ਇਹਨੂੰ ਜਦੋਂ ਆਪਾਂ ਇਸ ਤਰ੍ਹਾਂ ਪਾਣੀ ਪਾ ਕੇ ਪਕਾਉਣਾ ਆ, ਜ਼ਿਆਦਾ ਪਤਲਾ ਆ ਤਾਂ ਅਸੀਂ ਫੁੱਲ ਫਲੇਮ ਕਰ ਸਕਦੇ ਹਾਂ, ਕਿਉਂਕਿ ਜਦੋਂ ਥੋੜਾ ਜਿਹਾ ਥਿੱਕ ਹੋਣ ਲੱਗੇਗਾ ਤੇ ਉਦੋਂ ਅਸੀਂ ਥੋੜਾ ਜਿਹਾ ਫਲੇਮ ਜਿਹੜਾ ਸਲੋ ਕਰ ਦੇਵਾਂਗੇ। ਬਸ ਇਹਦਾ ਹਿਲਾਉਂਦੇ ਹੋਏ ਇਹਨੂੰ ਥੋੜਾ ਜਿਹਾ ਆਪਾਂ ਹਾਰਡ ਕਰ ਲੈਣਾ। ਤੁਸੀਂ ਦੇਖ ਸਕਦੇ ਹੋ, ਦੇਖੋ ਥੋੜਾ ਹਾਰਡ ਹੋਣਾ ਸ਼ੁਰੂ ਹੋ ਗਿਆ ਹੋਇਆ ਤੇ ਫਲੇਮ ਜਿਹੜਾ ਨਾ ਸਲੋ ਕਰ ਦੇਵਾਂਗੇ, ਕਿਉਂਕਿ ਛਿੱਟਾ ਆਪਣੇ ਹੱਥ ਤੇ ਨਾ ਪੈ ਜਾਵੇ। ਗਰਮ ਗਰਮ ਨਾ ਡਰ ਲੱਗਦਾ ਹੈ। ਬਸ ਇਹਨੂੰ ਉਦੋਂ ਤੱਕ ਅਸੀਂ ਪਕਾਉਣਾ ਜਦੋਂ ਤੱਕ ਘਿਓ ਅਲੱਗ ਨਹੀਂ ਹੋ ਜਾਂਦਾ। ਪਹਿਲੇ ਸਮਿਆਂ ਦੇ ਵਿੱਚ ਜਦੋਂ ਘਰ ਦੇ ਵਿੱਚ ਗੈਸਟ ਆਉਂਦੇ ਹੁੰਦੇ ਸੀ ਨਾ, ਉਦੋਂ ਸਾਡੇ ਮੰਮਾ ਜਿਹੜੇ ਸੀ ਉਹ ਐਵੇਂ ਨਾ ਖਾਣੇ ਤੋਂ ਬਾਅਦ ਹਲਵਾ ਬਣਾ ਕੇ ਖਵਾਉਂਦੇ ਹੁੰਦੇ ਸੀਗੇ। ਕਹਿਣਾ ਚਲੋ ਪ੍ਰਾਹੁਣਿਆਂ ਨੇ ਰੋਟੀ ਖਾ ਲਈ ਹੈ ਨਾ, ਤੇ ਤੁਸੀਂ ਦੇਖ ਕੇ ਆਓ ਤੇ ਮੈਂ ਫਟਾਫਟ ਉੱਪਰ ਕੜਾਹੀ ਰੱਖ ਕੇ ਤੇ ਹਲਵਾ ਬਣਾ ਲੈਂਦੀ ਆ ਕਿ ਪ੍ਰਾਹੁਣਿਆਂ ਦਾ ਮਿੱਠਾ ਮੂੰਹ ਵੀ ਕਰਵਾਉਣਾ ਆ। ਹੁਣ ਤੇ ਬਸ ਗੁੜ ਰੱਖ ਦਿਓ, ਸੌਂਫ ਰੱਖ ਦਿਓ ਉਹਨਾਂ ਦੇ ਅੱਗੇ, ਬਸ ਜੀ ਪ੍ਰਾਹੁਣਿਆਂ ਨੇ ਰੋਟੀ ਖਾ ਲਈ ਆ ਤੇ ਹੁਣ ਤੁਸੀਂ ਗੁੜ ਹੀ ਲੈ ਆਓ। ਹੁਣ ਨਹੀਂ ਕੋਈ ਵੀ ਖਾਂਦਾ, ਹੁਣ ਮਿੱਠੇ ਨੂੰ ਇੰਨਾ ਕੋਈ ਵੀ ਜ਼ਿਆਦਾ ਪਸੰਦ ਨਹੀਂ ਕਰਦਾ ਨਾ, ਕਿਉਂਕਿ ਅੱਜ ਕੱਲ੍ਹ ਤੇ ਤੁਹਾਨੂੰ ਪਤਾ ਡਾਇਬਟੀਜ਼ ਦੀ ਬਹੁਤ ਜ਼ਿਆਦਾ ਸ਼ਿਕਾਇਤ ਹੋ ਚੁੱਕੀ ਹੋਈ ਹੈ, ਹਰ ਪਰਸਨ ਨੂੰ ਹੀ ਹੈ। ਹਰ ਇੱਕ ਪਰਸਨ ਨੂੰ ਬੁਲਾ ਲਓ, ਉਹਨੇ ਕਹਿਣਾ ਮੈਨੂੰ ਡਾਇਬਟੀਜ਼ ਹੋਈ ਪਈ ਹੈ, ਬਸ ਐਵੇਂ ਮਿੱਠਾ ਘੱਟ ਖਾਓ, ਬੀ ਪੀ ਹੋਇਆ ਪਿਆ ਹੈ। ਕੋਈ ਸਮਝ ਨਹੀਂ ਆਉਂਦੀ ਕੀ ਹੋ ਗਿਆ, ਕੁਛ ਇਨਸਾਨ ਉੱਦਾਂ ਦੇ ਹੋ ਗਏ, ਕੁਛ ਸਮੇਂ ਉਵੇਂ ਦੇ ਹੋ ਗਏ ਆ। ਹਾਂਜੀ ਦੇਖੋ ਜੀ ਥੋੜਾ ਥਿੱਕ ਹੋ ਗਿਆ ਹੋਇਆ ਕਾਫੀ। ਹੁਣ ਮੈਂ ਪਾਣੀ ਦੇ ਵਿੱਚ ਭਿਉਂ ਕੇ ਰੱਖੀ ਹੋਈ ਸੀ ਬਲੈਕਬੈਰੀ ਤੇ ਸੂਜੀ, ਉਹ ਸੌਰੀ ਸੌਗੀ, ਤੇ ਉਹ ਮੈਂ ਤੁਹਾਨੂੰ ਪਤਾ ਹੀ ਕਿ ਧੋ ਕੇ ਪਾਉਂਦੀ ਹੁੰਦੀ ਆ, ਕਿਉਂਕਿ ਕਾਫੀ ਜਿਹੜੀ ਡਸਟ ਇਹਨਾਂ ਦੇ ਵਿੱਚ ਹੁੰਦੀ ਆ, ਤੇ ਮੈਂ ਹਲਕੀ ਹਲਕੀ ਐਵੇਂ ਪਾਤੀ ਹੋਈ ਆ। ਮੈਂ ਬਦਾਮ ਕਾਜੂ ਨਹੀਂ ਪਾ ਰਹੀ ਕਿਉਂਕਿ ਇੰਨਾ ਜ਼ਿਆਦਾ ਹੈ ਨਹੀਂ। ਦੇਖੋ, ਦੇਖ ਸਕਦੇ ਤੁਸੀਂ ਕਿੰਨਾ ਕਚਰਾ ਨਿਕਲਿਆ ਹੋਇਆ ਵਿੱਚੋਂ ਇਹਦੇ। ਗੈਸਟ ਆਉਣੇ ਹੋਣ ਤਾਂ ਫਿਰ ਤਾਂ ਆਪਾਂ ਬਹੁਤ ਸਾਰਾ ਹੋਰ ਵੀ ਪਾ ਸਕਦੇ ਹਾਂ ਡਰਾਈ ਫਰੂਟ ਵਗੈਰਾ ਗਾਰਨਿਸ਼ ਕਰਨ ਲਈ। ਦੇਖੋ ਜੀ ਹੁਣ ਸਾਡਾ ਜਿਹੜਾ ਹਲਵਾ ਆ ਪੂਰੀ ਤਰ੍ਹਾਂ ਬਣ ਚੁੱਕਾ ਆ। ਦੇਖੋ ਜੀ ਗਰਮ ਗਰਮ ਸਾਡਾ ਹਲਵਾ ਬਣ ਕੇ ਬਿਲਕੁਲ ਰੈਡੀ ਆ, ਤੇ ਤੁਸੀਂ ਵੀ ਬਣਾਓ ਤੇ ਖਾਓ ਤੇ ਬੱਚਿਆਂ ਨੂੰ ਦਿਓ, ਕਿਉਂਕਿ ਅੱਜ ਸੰਗਰਾਂਦ ਦਾ ਦਿਨ ਹੈ ਤੇ ਪ੍ਰਮਾਤਮਾ ਕਰੇ ਕਿ ਸਭ ਦੇ ਵਾਸਤੇ ਸੰਗਰਾਂਦ ਦਾ ਦਿਹਾੜਾ ਜਿਹੜਾ ਖੁਸ਼ੀਆਂ ਭਰਿਆ ਆਵੇ ਤੇ ਮਨੋਕਾਮਨਾ ਪੂਰੀਆਂ ਹੋਣ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.